ओए, वो बोला तेंदुआ बाहर। वो पीछे है, टायर के पीछे बच्चा है इतना बड़ा। हट जा बाहर अंदर।
ਕੱਲ੍ਹ ਰਾਤ ਮੇਰੇ ਵਾਰਡ ਨਿਵਾਸੀਆਂ ਦਾ ਮੈਨੂੰ ਫੋਨ ਆਇਆ ਕਿ ਸਾਡੇ ਘਰਾਂ ਦੇ ਨੇੜੇ ਜਿਹੜੇ ਕੁੱਤੇ ਔਰ ਗਾਈਆਂ ਕਾਫੀ ਭੌਂਕਦੇ ਪਏ ਆ, ਵੀ ਤੁਸੀਂ ਸਵੇਰੇ ਚੈੱਕ ਕਰਾਇਓ ਕਿ ਕਿਸੇ C C T V ਦੇ ਵਿੱਚ ਸ਼ਾਇਦ ਕੋਈ ਜਾਨਵਰ ਸਾਨੂੰ ਦੇਖਣ ਨੂੰ ਮਿਲ ਰਿਹਾ। ਅਤੇ ਜਦੋਂ ਅਸੀਂ ਸਵੇਰੇ ਅਰਚਨਾ ਸ਼ਰਮਾ ਦੇ ਘਰੇ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਇਹ ਤੇਂਦੂਆ ਬਿਲਕੁਲ ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਘਰ ਦੇ ਗੇਟ ਦੇ ਨਾਲ ਖਾਲੀ ਪਲਾਟ ਦੇ ਵਿੱਚ ਇਹਨੇ ਛਾਲ ਮਾਰ ਕੇ ਅੰਦਰ ਵੜ ਗਿਆ। ਅਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਜਿਹੜੇ ਛੋਟੇ ਬੱਚੇ ਆ ਜਾਂ ਰਾਤ ਨੂੰ ਬਜ਼ੁਰਗ ਕੋਈ ਸੈਨ ਸੈਰ ਸੂਰ ਕਰਦਾ ਜਾਂ ਸਵੇਰੇ ਸੈਰ ਕਰਦੇ ਆ, ਆਪਣੇ ਕੋਈ ਡੰਡਾ ਹੱਥ ਵਿੱਚ ਜ਼ਰੂਰ ਰੱਖਣ, ਕਿਉਂਕਿ ਇਹ ਜਾਨਵਰ ਹੈ, ਕਿਸੇ 'ਤੇ ਵੀ ਅਟੈਕ ਕਰ ਸਕਦਾ। ਅਤੇ ਮੇਰੀ ਵਣ ਵਿਭਾਗ ਨੂੰ ਵੀ ਇਹ ਬੇਨਤੀ ਹੈ ਕਿ ਉਹ ਇਹ ਸਾਡਾ ਰਿਹਾਇਸ਼ੀ ਏਰੀਆ, ਇਹ ਘਰਾਂ ਦਾ ਸਾਰਾ, ਛੋਟੇ ਬੱਚੇ ਹੋਰ ਬਜ਼ੁਰਗ ਇੱਥੇ ਘੁੰਮਦੇ ਫਿਰਦੇ ਆ, ਇੱਥੇ ਕੋਈ ਨਾ ਕੋਈ ਧਿਆਨ ਦੇ ਨਾਲ ਕੋਈ ਨਾ ਕੋਈ ਜਿਹੜਾ ਪਿੰਜਰਾ ਹੈ ਉਹ ਦੁਬਾਰਾ ਲਗਾਉਣ ਦੀ ਸਾਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ। ਪਰ ਇਹਦੇ 'ਚ ਫਿਰ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਆਪਣਾ ਧਿਆਨ ਆਪ ਵੀ ਜ਼ਰੂਰ ਰੱਖਣ।